ਸਭ ਤੋਂ ਛੋਟੀ ਉਮਰ ਦਾ ਦਰਜੀ, ਜਿਹਨੂੰ ਟੇਲਰ ਵੀ ਕਹਿ ਦਿੰਦੇ ਨੇ, tailor master, ਜਿਹੜਾ ਕਿ ਆਪਣੀ ਬਹੁਤ ਮਿਹਨਤ ਕਰ ਰਿਹਾ ਹੈ ਦਾ ਗਿਨੀਜ਼ ਬੁੱਕ ਦੇ ਵਿੱਚ ਨਾਮ ਦਰਜ ਕਰਾਉਣ ਦੇ ਲਈ ਲੱਗਿਆ ਪਿਆ ਦਿਨ ਰਾਤ ਮਿਹਨਤ ਕਰਨ ਵੀ ਮੇਰਾ ਨਾਮ ਗਿਨੀਜ਼ ਬੁੱਕ ਦੇ ਵਿੱਚ ਰਿਕਾਰਡ ਹੋ ਜਾਵੇ। ਇਹਦੀ ਇਸ ਮਿਹਨਤ ਨੂੰ ਦੇਖਦੇ ਹੋਏ ਇਹਨੂੰ ਇੱਕ ਲਾਈਕ ਅਤੇ ਇਹਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਹੌਸਲਾ ਅਫਜ਼ਾਈ ਦੇ ਲਈ। ਦੇਖੋ, ਜਿਵੇਂ ਸਿਆਣੇ ਦਰਜੀ ਸਿਲਾਈਆਂ ਮਾਰਦੇ ਨੇ, ਉਸ ਹਿਸਾਬ ਨਾਲ ਇਹ ਕਾਗਜ਼ ਦੇ ਉੱਤੇ ਪ੍ਰੈਕਟਿਸ ਕਰ ਰਿਹਾ ਵੀ ਆਉਣ ਵਾਲੇ ਟਾਈਮ 'ਤੇ ਜਦੋਂ ਮੈਂ ਸਭ ਤੋਂ ਛੋਟੀ ਉਮਰ ਦਾ ਜਿਹੜਾ ਟੇਲਰ ਆ, ਉਹ ਉਸ ਦੇ ਨਾਂ 'ਤੇ ਮੈਂ ਆਪਣਾ ਗਿਨੀਜ਼ ਬੁੱਕ ਦੇ ਵਿੱਚ ਨਾਮ ਦਰਜ ਕਰਾ ਸਕਾਂ। ਬਹੁਤ ਮਿਹਨਤ ਚੱਲ ਰਿਹਾ, ਬੇਸ਼ੱਕ ਨਾਲ ਖੇਡਦਾ ਵੀ ਹੈ, ਪਰ ਸਿਲਾਈ 'ਤੇ ਵੀ ਬਹੁਤ ਮਿਹਨਤ ਕਰ ਰਿਹਾ ਹੈ। ਇਸ ਲਈ ਇੱਕ ਲਾਈਕ ਜ਼ਰੂਰ ਕਰੋ ਅਤੇ ਇਹਦੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ, ਸ਼ੁਕਰੀਆ।